ਆਪਾਂ ਇੱਕ ਦੋ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਇਸ ਤਰ੍ਹਾਂ ਲੱਗਦਾ ਸੀ ਵੀ ਭਾਈ ਸਿੱਖਾਂ ਦੀ ਗੱਲ ਕਦੇ ਹੋਣੀ ਹੀ ਨਹੀਂ ਹੈ, ਨਾ ਸਾਡਾ ਕੋਈ ਕੈਨੇਡਾ ਸੋਚੇ ਨਾ ਅਮਰੀਕਾ ਸੋਚੇ। ਅੱਜ ਵੱਡੇ ਪੱਧਰ ਤੇ ਗੱਲ ਵੀ ਹੋ ਰਹੀ ਹੈ, ਪਰ ਉਹਦੇ ਪਿੱਛੇ ਹੁਣ ਦੇਖੋ ਦੋ ਤਿੰਨ ਸਿੱਖ ਲੀਡਰ ਜਿਹੜੇ ਹੈਗੇ ਨੇ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪੈ ਗਈ ਹੈ। ਇਹ ਕੀ ਚੱਲ ਕੀ ਰਿਹਾ?
ਕੈਨੇਡਾ ਵਾਲਿਆਂ ਨੇ ਬਹੁਤ ਸੋਹਣੇ ਸੁਚੱਜੇ ਢੰਗ ਦੇ ਨਾਲ ਅਨਾਉਂਸਮੈਂਟ ਕੀਤੀ, ਪਰ ਉਹ ਅਨਾਉਂਸਮੈਂਟ ਤੋਂ ਪਹਿਲਾਂ ਜਿਸ ਵੇਲੇ ਜੀ ਟਵੰਟੀ ਦੀ ਮੀਟਿੰਗ ਹੋਈ ਆ ਇੰਡੀਆ ਦੇ ਵਿੱਚ, ਉੱਥੇ ਜਾ ਕੇ ਉਹਨਾਂ ਨੇ ਇਕੱਲੇ ਕੈਨੇਡਾ ਨੇ ਨਹੀਂ, Canada, America, England, New Zealand, Australia, ਇਹਨਾਂ ਨੇ ਇਕੱਠੇ ਹੋ ਕੇ ਉਹ ਸਾਰੇ ਸਬੂਤ ਦੇਖ ਕੇ ਸਾਰੀ ਗੱਲਬਾਤ ਕੀਤੀ ਤੇ ਮੋਦੀ ਨੂੰ ਕਿਹਾ ਵੀ ਇੱਧਰਲੇ ਪਾਸੇ ਹੋ ਕੇ ਆਹ ਗੱਲ ਵਾ, ਇਹਨੂੰ ਸੋਲਵ ਕਰ।
ਹੂੰ ਹੂੰ
ਬਾਹਰਲੇ ਮੁਲਕਾਂ ਨੂੰ ਸੁਰਤ ਆ ਗਈ,
ਹੂੰ
ਉਹਨਾਂ ਨੂੰ ਪਤਾ ਲੱਗ ਗਿਆ ਵੀ ਕੌਣ ਸੱਚ ਬੋਲਦਾ ਤੇ ਕੌਣ ਝੂਠ ਬੋਲਦਾ। ਅੱਜ ਉਸ ਚੀਜ਼ ਦਾ ਸਾਨੂੰ ਫਲ ਮਿਲ ਰਿਹਾ।
ਹੂੰ
ਤੁਹਾਡੀ ਗੱਲ ਉਹ ਸੁਣਦੇ ਆ, ਕਿਉਂ ਸੁਣਦੇ ਆ? ਕਿ ਉਹਨਾਂ ਕੋਲ ਹੁਣ ਪੱਕੇ ਸਬੂਤ ਆ ਗਏ। ਹੁਣ ਤੁਹਾਡੇ ਬੰਦੇ ਇਸ ਵੇਲੇ ਬਾਹਰਲੀਆਂ ਸਰਕਾਰਾਂ ਦੇ ਵਿੱਚ ਸਰਦਾਰਾਂ ਦਾ ਜ਼ਿਆਦਾ ਸਤਿਕਾਰ ਹੋ ਰਿਹਾ, ਰਾਈਟ?
ਹਾਂ
ਤੁਸੀਂ ਕਿਸੇ ਮੁਲਕ 'ਚ ਚੱਲ ਜਾਓ, ਜਦ ਤਾਂ ਅਸੀਂ ਇੰਡੀਅਨ ਪਾਸਪੋਰਟ ਦਿੰਦੇ ਸੀ ਤੇ ਸਾਨੂੰ ਉੱਥੇ ਜਾ ਕੇ ਕਹਿੰਦੇ ਸੀ ਖੜੇ ਹੋ ਜਾਓ। ਹੁਣ ਜਦ ਅਸੀਂ ਬ੍ਰਿਟਿਸ਼ ਪਾਸਪੋਰਟ ਲੈ ਕੇ ਸਰਦਾਰ ਨੂੰ ਦੇਖਦੇ ਤਾਂ ਉਹਨਾਂ ਨੂੰ ਆਓ ਭਗਤ ਕਰਦੇ ਆ।
ਸਬੰਧ ਕਿਹੋ ਜਿਹੇ ਹੋਣਗੇ? ਅਖੀਰਲਾ ਸਵਾਲ ਹੈ ਮੇਰਾ। ਮੰਨ ਲਓ ਵੀ ਇਹ ਸਾਬਤ ਹੋ ਜਾਂਦਾ ਹੈ, ਕੱਲ੍ਹ ਨੂੰ ਕੈਨੇਡਾ ਵੀ ਕਹਿ ਦਿੰਦਾ, ਅਮਰੀਕਾ ਵੀ ਕਹਿ ਦਿੰਦਾ ਵੀ ਭਾਈ ਇਹ ਗੱਲ ਸਾਬਤ ਹੋ ਚੁੱਕੀ ਹੈ, ਫਿਰ ਇਹ ਸਬੰਧਾਂ ਦਾ ਕੀ ਬਣੇਗਾ?
ਤੇ ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਕਿ ਇਹ ਸਿੱਖਾਂ ਦੇ ਨਾਲ ਕਿੰਨਾ ਵਿਤਕਰਾ ਕਰ ਰਹੇ ਆ, ਜਿੱਥੇ ਤਾਂ ਮਰਨ ਮਾਰਨ ਦੀ ਆ। ਹੁਣ ਤੇ ਉਹਨਾਂ ਚਾਈਨਾ ਦੇ ਨਾਲ ਇਹ ਬੜੇ ਸੋਹਣੇ ਆ, ਚਾਈਨਾ ਨੇ ਉਹਨਾਂ ਦੀ ਜ਼ਮੀਨ ਨਹੀਂ ਮੱਲੀ।
ਵਿਦੇਸ਼ਾਂ ਦੇ ਵਿੱਚ ਕੁਝ ਪ੍ਰੋਮੀਨੈਂਟ ਸਿੱਖਾਂ ਦੇ ਕਤਲ ਪਿਛਲੇ ਸਮੇਂ ਦੇ ਵਿੱਚ ਹੋਏ ਤੇ ਇਹਨਾਂ ਕਤਲਾਂ ਦੇ ਇਲਜ਼ਾਮ ਲੱਗੇ। ਜਸਟਿਨ ਟਰੂਡੋ ਵੱਲੋਂ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਕਿਹਾ ਗਿਆ ਕਿ ਹੋ ਸਕਦਾ ਇਹਦੇ ਪਿੱਛੇ ਭਾਰਤੀ ਏਜੰਟਾਂ ਦਾ ਹੱਥ ਹੋਵੇ। ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਵੀ ਇਸ ਤਰ੍ਹਾਂ ਦੀ ਘਟਨਾ ਵਾਪਰੀ, ਸਿੱਖ ਇੱਕ ਲੀਡਰ ਜਿਹੜੇ ਨੇ ਉਹਨਾਂ ਨੂੰ ਕਤਲ ਕਰਨ ਦੀ ਸਾਜ਼ਿਸ਼ ਜਿਹੜੀ ਹੈ ਬੇਨਕਾਬ ਹੋ ਗਈ। ਸੋ ਉਸ ਤੋਂ ਬਾਅਦ ਹੁਣ ਭਾਰਤ ਤੇ ਅਮਰੀਕਾ ਕੈਨੇਡਾ ਦੇ ਸਬੰਧ, ਜਾਂ ਇਹ ਕਹਿ ਲਈਏ ਕਿ ਫਾਈਵ ਆਈਜ਼ ਦੇ ਸਬੰਧ ਜਿਹੜੇ ਨੇ ਉਹ ਵਿਗੜਦੇ ਹੋਏ ਨਜ਼ਰ ਆ ਰਹੇ ਆ। ਸੋ ਆਪਾਂ ਇਹਦੇ ਉੱਤੇ ਗੱਲਬਾਤ ਕਰਾਂਗੇ, ਆਖਰ ਕੀ ਲੋੜ ਪੈ ਗਈ, ਭਾਰਤ ਸਰਕਾਰ ਐਸਾ ਕਿਉਂ ਕਰ ਰਹੀ ਹੈ, ਜੇ ਕਰ ਰਹੀ ਹੈ ਤੇ, ਕਿਉਂਕਿ ਅਸੀਂ khabra ਦੇ ਆਧਾਰ ਦੇ ਉੱਤੇ ਗੱਲ ਕਰਾਂਗੇ, ਜਸਟਿਨ ਟਰੂਡੋ ਦੇ ਉਸ ਬਿਆਨ ਦੇ ਆਧਾਰ ਤੇ। ਉਸ ਤੋਂ ਬਾਅਦ ਅਮਰੀਕਾ ਦੀ ਇੰਟੈਲੀਜੈਂਸ ਜਿਹੜੀ ਕਹਿ ਰਹੀ ਹੈ ਕਿ ਇਹ ਇਸ ਤਰ੍ਹਾਂ ਹੋ ਸਕਦਾ ਹੈ, ਨਿਖਿਲ ਗੁਪਤਾ ਨਾਮ ਦਾ ਜਿਹੜਾ ਸ਼ਖਸ ਆ ਉਹ ਫੜਿਆ ਹੋਇਆ ਚੈੱਕ ਰਿਪਬਲਿਕ ਦੇ ਵਿੱਚ, ਤੇ ਉਸ ਤੋਂ ਬਾਅਦ ਹਰਦੀਪ ਸਿੰਘ ਨਿੱਜਰ ਹੋਰਾਂ ਦੇ ਚਾਰ ਜਿਹੜੇ ਕਾਤਲ ਨੇ ਉਹ ਵੀ ਕੈਨੇਡਾ ਨੇ ਫੜ ਲਏ ਆ ਹੁਣ। ਸੋ ਇਹ ਤਾਜ਼ੀ ਘਟਨਾ ਹੈਗੀ ਹੈ। ਦਿਨ ਬਾ ਦਿਨ ਇਹਦੇ ਵਿੱਚ ਨਵੀਆਂ ਪਰਤਾਂ ਜਿਹੜੀਆਂ ਨੇ ਉਹ ਖੁੱਲਦੀਆਂ ਨਜ਼ਰ ਆ ਰਹੀਆਂ। ਸੋ ਆਖਰ ਬਣੂਗਾ ਕੀ, ਕਿੱਧਰ ਨੂੰ ਜਾ ਰਹੀ ਹੈ ਗੱਲ, ਆਪਾਂ ਗੱਲ ਕਰਦੇ ਹਾਂ। ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਅਮਰੀਕ ਸਿੰਘ ਜੀ ਸਹੋਤਾ ਓ ਬੀ ਈ ਜੁੜੇ ਹੋਏ ਨੇ, ਜੋ ਕਿ ਪੰਥਕ ਸ਼ਖਸੀਅਤ ਨੇ ਯੂਕੇ ਦੇ, ਬੜੇ ਲੰਬੇ ਸਮੇਂ ਤੋਂ ਪੰਥਕ ਸਫਾ ਦੇ ਵਿੱਚ ਵਿਚਰਦੇ ਹੋਏ ਆ ਰਹੇ ਨੇ। ਆਓ ਆਪਾਂ welcome ਕਰੀਏ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਹੋਤਾ ਸਾਹਿਬ, ਕਿਵੇਂ ਦੇਖਦੇ ਹੋ ਇਹ ਘਟਨਾਕ੍ਰਮ ਜਿਹੜੀ ਹੈ? ਪਹਿਲਾਂ ਕੁਝ ਆਪਾਂ ਇੱਕ ਦੋ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਇਸ ਤਰ੍ਹਾਂ ਲੱਗਦਾ ਸੀ ਵੀ ਭਾਈ ਸਿੱਖਾਂ ਦੀ ਗੱਲ ਕਦੇ ਹੋਣੀ ਹੀ ਨਹੀਂ ਹੈ, ਨਾ ਸਾਡਾ ਕੋਈ ਕੈਨੇਡਾ ਸੋਚੇ ਨਾ ਅਮਰੀਕਾ ਸੋਚੇ। ਅੱਜ ਵੱਡੇ ਪੱਧਰ ਤੇ ਗੱਲ ਵੀ ਹੋ ਰਹੀ ਹੈ, ਪਰ ਉਹਦੇ ਪਿੱਛੇ ਹੁਣ ਦੇਖੋ ਦੋ ਤਿੰਨ ਸਿੱਖ ਲੀਡਰ ਜਿਹੜੇ ਹੈਗੇ ਨੇ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪੈ ਗਈ ਹੈ। ਇਹ ਕੀ ਚੱਲ ਕੀ ਰਿਹਾ?
ਦਲਜੀਤ ਜੀ, ਜਿਹੜੀ ਇਹ ਸਿਚੁਏਸ਼ਨ ਆ ਨਾ, ਇਹ ਤੁਹਾਨੂੰ ਥੋੜ੍ਹੀ ਜਿਹੀ ਡੂੰਘੇ ਤਰੀਕੇ ਨਾਲ ਦੇਖਣ ਦੀ ਲੋੜ ਪੈਂਦੀ ਆ,
ਹੂੰ ਹੂੰ
ਕਿਉਂਕਿ ਅਸੀਂ ਪਹਿਲਾਂ ਤਾਂ ਆਪਣਾ ਆਪ ਨੂੰ ਐਸਟੈਬਲਿਸ਼ਮੈਂਟ ਕਰਨੇ ਨੂੰ ਬਾਹਰ ਨਿਕਲ ਕੇ ਬਾਹਰ ਆਪਣਾ ਆਪਣਾ ਬਿਜ਼ਨਸਾਂ ਜਾਂ ਹੋਰ ਜਿਹੜੇ ਵੀ ਆ ਉਹ ਸਾਰੇ ਕੀਤੇ।
ਹੂੰ ਬਿਲਕੁਲ।
ਤੇ ਦੂਸਰੇ ਪਾਸੇ ਇਹ ਆ ਭਈ ਹਿੰਦੁਸਤਾਨ ਦੀ ਸਰਕਾਰ ਆਜ਼ਾਦ ਹੋਈ ਜਾਂ ਉਹਨਾਂ ਨੂੰ ਇੰਡੀਪੈਂਡੈਂਸ ਮਿਲੀ, ਉਹ ਤੋਂ ਬਾਅਦ ਉਹ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਲਈ ਸਾਰੀ ਦੁਨੀਆ ਦੇ ਵਿੱਚ ਜਾ ਕੇ ਰੌਲਾ ਪਾਉਣ ਲੱਗ ਪਏ।
ਹੂੰ ਹੂੰ ਹੂੰ
ਜਿਸ ਤਰੀਕੇ ਦੇ ਨਾਲ ਜਵਾਹਰ ਲਾਲ ਨਹਿਰੂ ਵੀ ਆ ਕੇ ਆਹ ਹੁੰਦਾ ਜੀ, ਉਹ ਹੁੰਦਾ ਆ, ਉਸ ਹਿਸਾਬ ਦੇ ਨਾਲ ਆਪੋ ਆਪਣੇ ਤਰੀਕੇ ਦੇ ਨਾਲ।
ਹੂੰ
ਫਿਰ ਜਿਹੜਾ ਆਉਂਦਾ ਆ ਇੰਦਰਾ ਗਾਂਧੀ ਦਾ ਟਾਈਮ,
ਹੂੰ
ਉਹ ਤੋਂ ਪਹਿਲਾਂ ਆਉਂਦਾ ਆ ਲਾਲ ਬਹਾਦਰ ਸ਼ਾਸਤਰੀ ਦਾ ਟਾਈਮ।
ਅੱਛਾ ਜੀ।
ਸ਼ਾਸਤ ਲਾਲ ਬਹਾਦਰ ਸ਼ਾਸਤਰੀ ਨੇ ਜਦ ਦੇਖਿਆ ਵੀ ਸਿੱਖਾਂ ਨੇ ਬਹੁਤ ਸੋਹਣੀਆਂ ਕੁਰਬਾਨੀਆਂ ਕੀਤੀਆਂ, ਸਭ ਕੁਝ ਕੀਤਾ, ਤੇ ਉਹ ਕੁਛ ਸਿੱਖਾਂ ਦੇ ਲਈ ਕੁਛ ਕਰਨਾ ਚਾਹੁੰਦਾ ਸੀ, ਲੇਕਿਨ ਉਹਨੂੰ ਇਹਨਾਂ ਨੇ ਰਸ਼ੀਆ ਦੇ ਵਿੱਚ ਜੋ ਕੁਛ ਕੀਤਾ ਉਹ ਸਾਰੀ ਦੁਨੀਆ ਦੇ ਸਾਹਮਣੇ ਆ।
ਹੂੰ ਠੀਕ ਹੈ। ਹੂੰ ਹੂੰ ਹੂੰ
ਉਸ ਤੋਂ ਬਾਅਦ ਫਿਰ ਇੰਦਰਾ ਗਾਂਧੀ ਨੇ ਬਿਆਸੀ ਦੇ ਲਾਗੇ ਛਾਗੇ ਅਠੱਤਰ ਤੋਂ ਬਾਅਦ ਇਹਨਾਂ ਨੇ ਇਹ ਇੱਕ ਕਿਸਮ ਦਾ ਵੀ ਸਿੱਖਾਂ ਨੂੰ ਮਲੀਆ ਮੇਟ ਕਰ ਦੇਣਾ।
ਹੂੰ ਹੂੰ
ਉਹ ਇਹਨਾਂ ਨੇ ਸਾਰੀ ਦੁਨੀਆ ਦੇ ਵਿੱਚ ਜਾ ਕੇ ਸਿੱਖ ਇੱਕ ਟੈਰਰਿਸਟ ਆ, ਸਿੱਖ ਆ ਆ, ਸਿੱਖ ਉਹ ਆ, ਇਹਨਾਂ ਦੀ ਸਿੱਖਾਂ ਦੀ ਜਾਣੀ ਉਹਨਾਂ ਨੇ ਬਹੁਤ ਹੀ ਬੈਕਵਰਡ, ਕੋਈ ਬਹੁਤ ਹੀ ਬੁਰੀ ਇਮੇਜ ਜਿਹੜੀ ਆ ਉਹ ਬਣਾਉਣੀ ਸ਼ੁਰੂ ਕਰ ਦਿੱਤੀ, ਉਹ ਬਣਾਈ ਗਏ।
ਹੂੰ ਹੂੰ ਇਮੇਜ ਜਿਹੜੀ ਬਣਾਤੀ। ਹੂੰ ਹੂੰ ਹਾਂ।
ਹੁਣ ਉਹ ਜਿਹੜੀ ਆ ਕਿਉਂਕਿ ਉਹ ਤਾਕਤ ਸੀ, ਸਿੱਖਾਂ ਦੇ ਕੋਲ ਕੋਈ ਹੈ ਨਾ ਸੀ, ਤੇ ਜਿਹੜੀ ਸਿੱਖਾਂ ਦੀਆਂ ਪਾਰਟੀਆਂ ਵੀ ਸੀ, ਅਕਾਲੀ ਦਲ, ਉਹ ਵੀ ਉਹਨਾਂ ਦੀ ਝੋਲੀ 'ਚ ਜਾ ਪਏ, ਜਿਹੜੀਆਂ ਸਾਨੂੰ ਹੁਣ ਸਾਹਮਣੇ ਆਉਂਦੀਆਂ ਆ।
ਹੂੰ ਹੂੰ
ਉਹ ਸਾਰੀ ਸਭ ਕੁਝ ਹੋਣ ਦੇ ਨਾਲ ਇਹ ਹੋਇਆ ਕਿ ਬਾਹਰਲੇ ਮੁਲਕ ਜਿਹੜੇ ਆ ਉਹ ਇਹ ਸਮਝਣ ਲੱਗ ਪਏ ਵੀ ਉਹ ਤਾਂ ਹੈਗੇ ਸਹੀ, ਇਹ ਹੈਗੇ ਆ ਅੱਤਵਾਦੀ, ਵੱਖਵਾਦੀ ਤੇ ਇਹ ਟੈਰਰਿਸਟ।
ਹੂੰ
ਉਹਨਾਂ ਦੀ ਉਹ ਗੱਲ ਸੁਣ ਕੇ ਤੇ ਉਹਨਾਂ ਦੀ ਉਹ ਮਦਦ ਵੀ ਕਰਨ ਲੱਗ ਪਏ, ਕਿਉਂਕਿ ਉਹਨਾਂ ਨੇ ਆਪਣੇ ਟ੍ਰੇਡ ਵੀ ਵਧਾਉਣੇ ਸੀ ਮੁਲਕਾਂ ਦੇ ਨਾਲ। ਮੁਲਕਾਂ ਦੀ ਗੱਲ ਹੋ ਸਕਦੀ ਆ, ਆਮ ਬੰਦਾ ਨਹੀਂ ਕਰ ਸਕਦਾ।
ਬਿਲਕੁਲ। ਜੀ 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 ਜੀ
ਤੇ ਅਸੀਂ ਜੇ ਕੋਈ ਮੁਜ਼ਾਹਰਾ ਕਰਦੇ ਸੀ ਜਾਂ ਅਸੀਂ ਕੋਈ ਨਾ ਕੋਈ ਗੱਲ ਕਰਦੇ ਸੀ, ਤਾਂ ਉਹ ਸਾਨੂੰ ਇਸ ਗੱਲ ਤੇ ਬਾਹਲਾ ਨਹੀਂ ਸੀ ਪੁੱਛਗਿੱਛ ਕਰਦੇ।
ਹੂੰ ਹੂੰ
ਹੌਲੀ ਹੌਲੀ ਇਹੋ ਜਿਹਾ ਟਾਈਮ ਆ ਗਿਆ ਕਿ ਉਹ ਜਿਹੜੀਆਂ ਇਹਨਾਂ ਦੀਆਂ ਕੀਤੀਆਂ ਆ ਕਰਤੂਤਾਂ,
ਹੂੰ ਹੂੰ
ਰਾਈਟ, ਉਹ ਸਾਹਮਣੇ ਆਉਣ ਲੱਗ ਪਈਆਂ।
ਹੂੰ
ਜਦ ਉਹ ਸਾਹਮਣੇ ਆਉਣ ਲੱਗ ਪਈਆਂ, ਕਿਉਂਕਿ ਮੈਨੂੰ ਚੰਗੀ ਤਰ੍ਹਾਂ ਯਾਦ ਹੋਇਆ ਕਿ ਜਿਸ ਵੇਲੇ ਉਹ ਕਨੇਡਾ ਦਾ ਤੇ ਜਾਪਾਨ ਦਾ ਜਹਾਜ਼ ਜਿਹਦੇ ਵਿੱਚ ਬੰਬ ਰੱਖੇ ਗਏ ਸੀ ਤੇ ਜਿਹੜਾ ਇੱਥੇ ਸਕਾਟਲੈਂਡ ਆ ਕੇ ਡਿੱਗਿਆ ਸੀਗਾ, ਉਹਦਾ ਜਿਹੜਾ ਮਾਸਟਰ ਮਾਈਂਡ ਸੀਗੇ ਉਹ ਇੰਟੈਲੀਜੈਂਸੀ ਆਫ ਇੰਡੀਆ ਆ।
ਹੂੰ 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 ਅੱਛਾ ਜੀ। ਹੂੰ ਹੂੰ ਹੂੰ
ਰਾਈਟ, ਉਹਨਾਂ ਨੇ ਪਰ ਸਿੱਖਾਂ ਦੇ ਨਾਂ ਲਾਉਂਦੇ ਸੀ, ਸਿੱਖਾਂ ਨੂੰ ਬਦਨਾਮ ਕਰਨ ਲਈ।
ਹੂੰ ਹੂੰ
ਮਾਲਕ ਇਹਨਾਂ ਦਾ ਜਾਣੀ ਪਹਿਲਾਂ ਹੱਥ ਠੋਕਾ ਸੀ, ਹੁਣ ਜਿਸ ਵੇਲੇ ਉਹ ਤਕੜਾ ਹੋਇਆ ਤੇ ਉਹਨੂੰ ਵੀ ਐਲੀਮੀਨੇਟ ਕਰ ਦਿੱਤਾ।
ਹੂੰ ਹੂੰ ਰਿਪੂ ਦਮਨ ਸਿੰਘ ਮਲਕ ਦੀ ਗੱਲ ਕਰ ਰਹੇ ਹਾਂ ਜੀ।
ਹਾਂਜੀ, ਉਹ ਦੇਖ ਲਓ ਵੀ ਉਹਨੂੰ ਵੀ ਇਹਨਾਂ ਨੇ ਪੂਰਾ ਕਰ ਦਿੱਤਾ।
ਹੂੰ ਹੂੰ
ਹੋਰ ਵੀ ਬਹੁਤ ਸਾਰੇ ਆ ਜਿਹੜੇ ਇਹਨਾਂ ਦਾ, ਕਿਉਂਕਿ ਇਹਨਾਂ ਦੀ ਇੱਕ ਪਾਲਿਸੀ ਆ ਕਿ ਇਹ ਜਿਸ ਬੰਦੇ ਨੂੰ ਵੀ ਬਾਹਰ ਭੇਜਦੇ ਆ, ਉਹਨੂੰ ਇਹ ਕਹਿੰਦੇ ਆ ਵੀ ਤੂੰ ਜਿੰਨਾ ਚਿਰ ਤੱਕ ਤੂੰ ਆਪਣਾ ਕੰਮ ਸਹੀ ਕਰੀ ਜਾਊਂਗਾ, ਓਨਾ ਚਿਰ ਤੇਰੀ ਅਸੀਂ ਸਭ ਕੁਝ ਕਰੀ ਜਾਵਾਂਗੇ।
ਹੂੰ ਹੂੰ ਹੂੰ
ਜਿੱਦਣ ਸਾਨੂੰ ਇਹ ਪਤਾ ਲੱਗ ਗਿਆ ਵੀ ਤੈਨੂੰ ਫੜ ਹੋ ਗਿਆ ਜਾਂ ਕੁਛ ਹੁਆ, ਉਸ ਵੇਲੇ ਤੇਰਾ ਅਸੀਂ ਕੁਛ ਨਹੀਂ ਕਰਨਾ, ਪਰ ਤੇਰੀ ਫੈਮਿਲੀ ਦਾ ਜਾਂ ਜੋ ਵੀ ਆ ਉਹਨਾਂ ਨੂੰ ਜ਼ਰੂਰ ਦੇ ਦੇਵਾਂਗੇ।
ਹੂੰ ਹੂੰ
ਰਾਈਟ, ਸੋ ਇਹ ਫਿਰ ਉਸ ਵੇਲੇ ਉਹਨਾਂ ਦੇ ਨਾਲ ਨਹੀਂ ਖੜਦੇ।
ਹੂੰ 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 ਹੂੰ
ਹੁਣ ਇਹ ਚੀਜ਼ ਹੁਣ ਦੇਖੋ, ਕਨੇਡਾ ਵਾਲਿਆਂ ਨੇ ਬਹੁਤ ਸੋਹਣੇ ਸੁਚੱਜੇ ਢੰਗ ਦੇ ਨਾਲ ਅਨਾਉਂਸਮੈਂਟ ਕੀਤੀ, ਪਰ ਉਹ ਅਨਾਉਂਸਮੈਂਟ ਤੋਂ ਪਹਿਲਾਂ ਜਿਸ ਵੇਲੇ ਜੀ ਟਵੰਟੀ ਦੀ ਮੀਟਿੰਗ ਹੋਈ ਆ ਇੰਡੀਆ ਦੇ ਵਿੱਚ, ਉੱਥੇ ਜਾ ਕੇ ਉਹਨਾਂ ਨੇ ਇਕੱਲੇ ਕਨੇਡਾ ਨੇ ਨਹੀਂ, Canada, America, England, New Zealand, Australia, ਇਹਨਾਂ ਨੇ ਇਕੱਠੇ ਹੋ ਕੇ ਉਹ ਸਾਰੇ ਸਬੂਤ ਦੇਖ ਕੇ ਸਾਰੀ ਗੱਲਬਾਤ ਕੀਤੀ ਤੇ ਮੋਦੀ ਨੂੰ ਕਿਹਾ ਵੀ ਇੱਧਰਲੇ ਪਾਸੇ ਹੋ ਕੇ ਆਹ ਗੱਲ ਵਾ, ਇਹਨੂੰ ਸੋਲਵ ਕਰ।
ਹੂੰ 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 ਹੂੰ
ਉਹ ਉਹ ਕਹਿੰਦਾ ਮੈਂ ਨਹੀਂ ਇਹ ਕਰਦਾ, ਮੇਰੇ ਕੋਲ ਇਹ ਗੱਲ ਹੀ ਨਹੀਂ ਹੋ ਸਕਦੀ, ਸਾਡਾ ਬੰਦਾ ਕੋਈ ਕਰ ਹੀ ਨਹੀਂ ਸਕਦਾ।
ਹੂੰ ਹੂੰ
ਲੇਕਿਨ ਹੋਇਆ ਕੀ,
ਹੂੰ
ਬਾਹਰਲੇ ਮੁਲਕਾਂ ਨੂੰ ਸੁਰਤ ਆ ਗਈ
ਹੂੰ
ਉਹਨਾਂ ਨੂੰ ਪਤਾ ਲੱਗ ਗਿਆ ਵੀ ਕੌਣ ਸੱਚ ਬੋਲਦਾ ਤੇ ਕੌਣ ਝੂਠ ਬੋਲਦਾ।
ਹੂੰ ਹੂੰ
ਅੱਜ ਉਸ ਚੀਜ਼ ਦਾ ਸਾਨੂੰ ਫਲ ਮਿਲ ਰਿਹਾ।
ਹੂੰ ਹੂੰ
ਤੁਹਾਡੀ ਗੱਲ ਉਹ ਸੁਣਦੇ ਆ। ਕਿਉਂ ਸੁਣਦੇ ਆ? ਕਿ ਉਹਨਾਂ ਕੋਲ ਹੁਣ ਪੱਕੇ ਸਬੂਤ ਆ ਗਏ।
ਹੂੰ
ਹੁਣ ਉਹਨਾਂ ਨੇ ਸੋਹਣੇ ਸੁਚੱਜੇ ਢੰਗ ਦੇ ਨਾਲ, ਨਹੀਂ ਤਾਂ ਹੁਣ ਜਦੋਂ ਦਾ ਉਹਨਾਂ ਨੂੰ ਪਤਾ ਲੱਗਾ ਸੀ ਜੂਨ ਮੇਰਾ ਖਿਆਲ, ਤੇ ਉਹ ਸਾਰਾ ਸਭ ਕੁਝ ਕਰ ਸਕਦੇ ਸੀ ਨਾ, ਲੇਕਿਨ ਉਹਨਾਂ ਨੇ ਉਹ ਹੋਸ਼ੇ ਨਹੀਂ, ਉਹ ਮੋਦੀ ਵਰਗੇ ਬੇਵਕੂਫ ਨਹੀਂ, ਰਾਈਟ?
ਹੂੰ ਹੂੰ ਹੂੰ
ਉਹਨਾਂ ਨੇ ਉਹ ਦੁਨੀਆ ਦੇ ਵਿੱਚ ਸਭ ਕੁਝ ਕਲੀਅਰ ਕੀਤਾ।
ਹਾਂ
ਹੁਣ ਸਾਰੇ ਮੁਲਕ ਅੱਜ ਇਸ ਵੇਲੇ ਮੋਦੀ ਨੂੰ ਤੇ ਸਿੱਖਾਂ ਨੂੰ ਕੇਸ ਤਵਾਜੂ 'ਚ ਤੋਲਦੇ ਆ।
ਹੂੰ ਹੂੰ ਹੂੰ
ਹੁਣ ਤੁਹਾਡੇ ਬੰਦੇ ਇਸ ਵੇਲੇ ਬਾਹਰਲੀਆਂ ਸਰਕਾਰਾਂ ਦੇ ਵਿੱਚ ਸਰਦਾਰਾਂ ਦਾ ਜ਼ਿਆਦਾ ਸਤਿਕਾਰ ਹੋ ਰਿਹਾ।
ਹਾਂ
ਰਾਈਟ? ਤੁਸੀਂ ਕਿਸੇ ਮੁਲਕ 'ਚ ਚੱਲ ਜਾਓ, ਜਦ ਤਾਂ ਅਸੀਂ ਇੰਡੀਅਨ ਪਾਸਪੋਰਟ ਦਿੰਦੇ ਸੀ ਤੇ ਸਾਨੂੰ ਉੱਥੇ ਜਾ ਕੇ ਕਹਿੰਦੇ ਸੀ ਖੜੇ ਹੋ ਜਾਓ।
ਹੂੰ ਹੂੰ
ਹੁਣ ਜਦ ਅਸੀਂ ਬ੍ਰਿਟਿਸ਼ ਪਾਸਪੋਰਟ ਲੈ ਕੇ ਸਰਦਾਰ ਨੂੰ ਦੇਖਦੇ ਤਾਂ ਉਹਨਾਂ ਨੂੰ ਆਓ ਭਗਤ ਕਰਦੇ ਆ।
ਹੂੰ ਹੂੰ
ਫਰਕ ਕਿੰਨਾ? ਸੋ ਇਹ ਜਿਹੜੀਆਂ ਹੁਣ ਜਿਹੜੀ ਹਰਜੀਤ ਸਿੰਘ ਹੋਣਾਂ ਦੀ ਵੀ ਆ, ਖੰਡੇ ਦੀ ਵੀ ਆ, ਤੇ ਹੋਰ ਵੀ ਜਿਹੜੇ ਆ, ਹੁਣ ਜਿਹੜੇ ਚਾਰ ਫੜੇ ਆ, ਉਹ ਲੀਗਲੀ ਆ ਨਾ।
ਹੂੰ ਬਿਲਕੁਲ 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 ਹਾਂ।
ਹੁਣ ਉਹ ਸਾਰਾ ਸਭ ਕੁਝ ਕਾਨੂੰਨੀ ਤੌਰ ਤੇ ਆ। ਉਹ ਇਹ ਤਾਂ ਨਹੀਂ ਕਹਿੰਦੇ ਵੀ ਅਸੀਂ ਕੀਤਾ, ਉਹ ਕਹਿੰਦੇ ਕਾਨੂੰਨ ਆ, ਤੁਹਾਡੇ ਸਾਹਮਣੇ ਆ, ਆਹ ਚੀਜ਼ ਇਸ ਤਰੀਕੇ ਨਾਲ ਫਲਾਨੇ ਨੇ ਸਪਲਾਈ ਕੀਤੀ ਆ।
ਹੂੰ ਹਾਂ
ਜਦ ਤੁਸੀਂ ਸਭ ਕੁਝ ਸਪਲਾਈ ਕਰਦੇ ਆ, ਪੈਸਾ ਸਪਲਾਈ ਕਰਦੇ ਆ, ਉਹਨਾਂ ਨੂੰ ਐਮੂਨੀਸ਼ਨ ਸਪਲਾਈ ਕਰਦੇ ਆ, ਸਭ ਕੁਝ ਕਰਨ ਦੇ ਨਾਲ ਤੁਸੀਂ ਕਿਸ ਤਰੀਕੇ ਨਾਲ। ਇੱਥੇ ਮੈਂ ਇੱਕ ਗੱਲ ਹੋਰ ਕਹਿ ਦਿੰਨਾ ਕਿ ਜਿਸ ਵੇਲੇ ਸੰਤ ਜਰਨੈਲ ਸਿੰਘ ਹੋਣਾਂ ਨੂੰ ਵੀ
ਹੂੰ
ਇਹਨਾਂ ਨੇ ਅੱਤਵਾਦੀ ਪੇਸ਼ ਕਰਨ ਲਈ ਸਾਰੇ ਹੀਲੇ ਵਸੀਲੇ ਵਰਤੇ ਨਹੀਂ, ਉਹਨਾਂ ਨੂੰ ਕਿਹਾ ਨਹੀਂ।
ਹੂੰ ਹੂੰ ਹੂੰ
ਇਸ ਵੇਲੇ ਤੁਹਾਨੂੰ ਇੱਕ ਵੀ ਐਫ ਆਈ ਆਰ ਉਹਨਾਂ ਦੇ ਖਿਲਾਫ ਮਿਲੀ?
ਹੂੰ
ਤੇ ਕਿੱਥੇ ਉਹ ਕਹਿੰਦੇ ਸੀ ਬੁੜੀਆਂ ਮਾਰ ਦਿੱਤੀਆਂ, ਫਲਾਨਾ ਮਾਰ ਕੇ ਦੱਬ ਦਿੱਤਾ, ਉਹ ਕਰ ਦਿੱਤਾ, ਆਹ ਕਰ ਦਿੱਤਾ, ਉਹਦੇ ਵਿੱਚੋਂ ਇੱਕ ਵੀ ਸੱਚ ਸੁੱਚੀ ਹੋਈ ਆ?
ਹੂੰ
ਫਿਰ ਇਕੱਤੀ ਸਾਲ ਉਹਨੂੰ ਇਹੀ ਕਹਿੰਦੇ ਰਹੇ ਉਹ ਜਿੰਦਾ ਆ, ਜਦ ਕਿ ਮਾਰਕ ਟੁਲੀ ਨੇ ਆਪਣੀ ਕਿਤਾਬ ਦੇ ਵਿੱਚ ਫੋਟੋ ਵੀ ਲਾਈ ਔਰ ਉਸ ਵੇਲੇ ਡਿਕਲੇਅਰ ਕੀਤਾ, ਤੇ ਉਸ ਵੇਲੇ ਹਿੰਦੁਸਤਾਨ ਦੀ ਸਰਕਾਰ ਨੇ ਮਿਲਟਰੀ ਭੇਜ ਕੇ ਸਾਰਾ punjab ਸੀਲ ਕੀਤਾ ਸੀ।
ਹੂੰ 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 ਹੂੰ
ਅਸੀਂ ਭੁੱਲ ਜਾਂਦੇ ਹਾਂ, ਅਸੀਂ ਇਹ ਕਹਿੰਦੇ ਹਾਂ ਹਰਮੰਦਰ ਸਾਹਿਬ ਨੂੰ ਢਾਹ ਢੇਰੀ ਕਰ ਦਿੱਤਾ, ਚਾਲੀ ਕੁ ਗੁਰਦੁਆਰੇ ਹੋਰ। ਨਹੀਂ ਨਹੀਂ, ਸਾਰਾ punjab ਸੀਲ ਕੀਤਾ। ਸਾਰਾ punjab ਸੀਲ ਕਰਕੇ ਮਿਲਟਰੀ ਭੇਜ ਕੇ ਉੱਥੇ ਜਾਣੀ ਕੋਈ ਪਰਿੰਦਾ ਵੀ ਪਰ ਨਹੀਂ ਸੀ ਮਾਰ ਸਕਦਾ।
ਹੂੰ
ਰਾਈਟ, ਸਾਰੀ ਦੁਨੀਆ ਦੇ ਵਿੱਚ ਉਹ ਸਾਰੀ ਸਾਹਮਣੇ ਆ ਗਈ ਆ।
ਬਿਲਕੁਲ।
ਹੁਣ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਆ, ਜਿਹੜੀਆਂ ਇਹਨਾਂ ਦੀ ਕੀਤੀਆਂ ਕਰਤੂਤਾਂ ਆ, ਉਹ ਸਾਹਮਣੇ ਆ ਰਹੀਆਂ।
ਹੂੰ ਹੂੰ
ਔਰ ਜੇ ਇਹ ਸਾਹਮਣੇ ਆਉਂਦੀਆਂ ਤੇ ਉਹਨਾਂ ਨੇ ਤੁਹਾਨੂੰ ਇਹਨਾਂ ਨੂੰ ਸ਼ਾਬਾਸ਼ ਤਾਂ ਨਹੀਂ ਦੇਣੀ।
ਹੂੰ
ਹਿਊਮੈਨਿਟੀ ਦੇ ਗਰਾਊਂਡ ਤੇ, ਹਿਊਮੈਨਿਟੀ ਦੇ ਕਰਕੇ ਕੀ ਉਹ ਉਹਨਾਂ ਨੂੰ ਪਤਾ ਨਹੀਂ ਕਿੰਨੇ ਸਾਡੇ ਸਿੱਖ ਮੁੰਡੇ ਸ਼ਹੀਦ ਕਰ ਦਿੱਤੇ, ਸਾਡੀਆਂ ਨਸਲਾਂ ਹੀ ਖਤਮ ਕਰ ਦਿੱਤੀਆਂ।
ਹੂੰ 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 ਹੂੰ
ਹੁਣ ਤੁਸੀਂ ਕਿਸੇ ਵੀ ਇਲਾਕੇ 'ਚ ਚੱਲ ਜਾਓ, ਵੀਹ ਸਾਲ ਦਾ ਹੁਣ ਚਾਲੀ ਸਾਲ ਹੋ ਗਏ ਆ ਦੋ, ਰਾਈਟ।
ਹੂੰ ਹੂੰ ਹੂੰ
ਫਿਰ ਬਾਨਵੇਂ ਦੇ ਵਿੱਚ ਜੁਝਾਰੂਆਂ ਨੂੰ ਕਿੱਦਾਂ ਇਹਨਾਂ ਨੇ ਮਾਰਿਆ, ਕਿੰਨਾ ਕੁਛ ਕੀਤਾ।
ਹੂੰ ਹੂੰ
ਫਿਰ ਉਹ ਜਿਹੜੇ ਸਾਡੇ ਨੌਜਵਾਨ ਵਾ ਉਹਨਾਂ ਨੂੰ ਜੇਲ੍ਹਾਂ 'ਚ ਸਿੱਟਿਆ, ਕਿਹੜਾ ਇਨਸਾਫ ਦਿੱਤਾ?
ਹੂੰ ਹੂੰ
ਗੱਲ ਤਾਂ ਇਹ ਆ ਵੀ ਇਨਸਾਫ ਦੀ ਆ ਨਾ। ਹੁਣ ਬਾਹਰਲੇ ਮੁਲਕਾਂ ਦੇ ਵਿੱਚ ਪਹਿਲਾਂ ਤਾਂ ਜ਼ਰੂਰ ਆ ਵੀ ਜੋ ਇਹਨਾਂ ਨੇ ਕਹਿਣਾ ਉਹਨਾਂ ਨੇ ਸਾਡੇ ਬੰਦੇ ਉੱਥੇ ਵਾਪਸ ਵੀ ਭੇਜੇ, ਕਈ ਕੁਛ ਕੀਤਾ, ਲੇਕਿਨ ਹੁਣ ਨਹੀਂ।
ਹੂੰ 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 ਹੂੰ
ਹੁਣ ਉਹਨਾਂ ਨੂੰ ਵੀ ਪਤਾ ਲੱਗ ਗਿਆ ਤੇ ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਵੀ ਇਹ ਸਿੱਖਾਂ ਦੇ ਨਾਲ ਕਿੰਨਾ ਵਿਤਕਰਾ ਕਰ ਰਹੇ ਆ, ਜਿੱਥੇ ਤਾਂ ਮਰਨ ਮਾਰਨ ਦੀ ਆ।
ਹੂੰ
ਹੁਣ ਦੇਖਣਾ ਚਾਈਨਾ ਦੇ ਨਾਲ ਇਹ ਬੜੇ ਸੋਹਣੇ ਆ, ਚਾਈਨਾ ਨੇ ਉਹਨਾਂ ਦੀ ਜ਼ਮੀਨ ਨਹੀਂ ਮੱਲੀ ਹੋਈ,
ਬਿਲਕੁਲ ਬਿਲਕੁਲ।
ਤੇ ਜੇ ਛਿੱਕ ਵੀ ਪੈਂਦੀ ਤਾਂ ਪਾਕਿਸਤਾਨ ਦੇ ਨਾਂ ਲਾ ਦਿੰਦੇ ਆ।
ਹੂੰ
ਜਿਹੜੀ ਸਮਗਲਿੰਗ ਆਪ ਕਰਦੇ ਗੁਜਰਾਤ ਥਰੂ,
ਹੂੰ
ਜਿਹੜੇ ਬੜੇ ਬੜੇ ਅਡਾਨੀ ਅੰਬਾਨੀ ਜਿੰਨੇ ਵੀ ਆ, ਇਹ ਇਹ ਜਿੰਨਾ ਨਸ਼ਾ ਆ ਇਹ ਸ਼ਿਪਾਂ ਦੇ ਵਿੱਚ ਹੀ ਉਹਨਾਂ ਦੇ ਪੋਰਟਾਂ ਦਾ ਨਹੀਂ ਆਉਂਦਾ।
ਹੂੰ ਹਾਂ, ਉਹਨਾਂ ਦੇ ਪੋਰਟ ਰਾਹੀਂ ਆਇਆ। ਹੂੰ ਹੂੰ ਹੂੰ
ਔਰ ਆਮ ਬੰਦੇ ਨੂੰ ਪਤਾ, ਪਰ ਇਹਨਾਂ ਨੂੰ ਨਹੀਂ ਪਤਾ।
ਹੂੰ
ਕਾਹਤੇ? ਕਿਉਂਕਿ ਇਹ ਆਪ ਕਰਾਉਂਦੇ ਆ,
ਹੂੰ ਹੂੰ ਅੱਛਾ, ਜੇ ਹੁਣ ਆਪਾਂ ਗੱਲ ਕਰੀਏ ਇਹ ਜਿਹੜੇ ਕਤਲ ਹੋਏ ਨੇ ਇਹਦੇ ਬਾਰੇ ਭਾਰਤ ਦੇ ਫੋਰਨ ਮਿਨਿਸਟਰ ਜਿਹੜੇ ਨੇ ਉਹ ਇਹ ਕਹਿੰਦੇ ਵੀ ਸਾਡਾ ਕੰਮ ਨਹੀਂ ਹੈਗਾ, ਬਾਰ-ਬਾਰ ਰਿਪੀਟ ਕਰ ਰਹੇ ਹੋ।
ਕਰੀ ਜਾਵੇ, ਝੂਠ ਦੇ ਪੈਰ ਹੁੰਦੇ ਆ।
ਹੂੰ ਹੂੰ
ਹੁਣ ਉਹਨਾਂ ਨੇ ਤਾਂ ਉਹਨਾਂ ਨੇ ਇਹ ਤਾਂ ਨਹੀਂ ਕਿਹਾ ਵੀ ਆਹ ਜਿਹੜੀ ਚੀਜ਼ ਆ, ਉਹਨਾਂ ਨੇ ਕਿਹਾ ਇਨਵੈਸਟੀਗੇਸ਼ਨ ਹੋ ਰਹੀ ਆ, ਇਨਵੈਸਟੀਗੇਸ਼ਨ ਦੇ ਵਿੱਚ ਆਹ ਬੰਦੇ ਫੜੇ ਰਹੇ ਆ, ਉਹ ਹੁਣ ਕੋਰਟ ਦੇ ਵਿੱਚ ਫੇਸ ਕਰ,
ਹੂੰ ਹੂੰ ਹੂੰ
ਰਾਈਟ। ਫਿਰ ਇਹਨੂੰ ਇਹਨੂੰ ਫੋਰਨ ਮਿਨਿਸਟਰ ਨੂੰ ਕੀ ਲੋੜ ਆ ਰੌਲੀ ਪਾਉਣ ਦੀ? ਇਹ ਪੇਪਰ ਪੇਸ਼ ਕਰੇ।
ਹੂੰ ਹੂੰ ਹੂੰ
ਹੁਣ ਉਹਨਾਂ ਨੂੰ ਕਹੀ ਜਾਂਦੇ ਜੀ ਸਾਨੂੰ ਸਬੂਤ ਦਿਓ।
ਹੂੰ
ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜਾ ਮੁਲਕ ਆ ਜਾਂ ਕਿਹੜਾ ਕੋਈ ਆਪਸ ਵਿੱਚ ਹੀ ਵੀ ਝਗੜਾ ਹੋਵੇ, ਉਹ ਤੁਸੀਂ ਇੱਕ ਦੂਜੇ ਨੂੰ ਆਪਣੇ ਸਬੂਤ ਦਿੰਦੇ ਆ, ਜੱਜ ਦੇ ਮੂਹਰੇ ਰੱਖਦੇ ਆ, ਜੱਜ ਡਿਸਾਈਡ ਕਰੂਗਾ ਕਿ who is right and who is wrong, right.
ਹੂੰ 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 ਜੀ ਜੀ ਜੀ।
ਇਹ ਇਹ ਰੌਲਾ ਪਾਈ ਜਾਂਦੇ ਜੀ ਇਹ ਸਾਨੂੰ ਸਬੂਤ ਨਹੀਂ ਦਿੰਦੇ।
ਹੂੰ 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 ਤੁਹਾਨੂੰ ਲੱਗਦਾ ਇਹ ਮਸਲਾ ਫਿਰ ਇੰਟਰਨੈਸ਼ਨਲ ਕੋਰਟ 'ਚ ਜਾਊਗਾ, ਉੱਥੇ ਸਬੂਤ ਖੁੱਲਣਗੇ ਇਹ?
Why should they? ਇੰਟਰਨੈਸ਼ਨਲ ਕੋਰਟ 'ਚ ਜਾਵੇ ਜਾਂ ਨਾ ਜਾਵੇ, ਉਦੋਂ ਪਹਿਲਾਂ ਤਾਂ ਇਹ ਆ ਵੀ ਕੈਨੇਡੀਅਨ ਕੋਰਟ ਦੇ ਵਿੱਚ, ਅਮਰੀਕਨ ਕੋਰਟਾਂ ਦੇ ਵਿੱਚ, ਜਿੱਥੇ ਉਹਨਾਂ ਨੇ ਉਹਨਾਂ ਦਾ ਬਸ਼ਿੰਦਾ
ਹੂੰ ਹੂੰ ਹੂੰ
ਕੈਨੇਡੀਅਨ ਪਾਸਪੋਰਟ ਵਾਲੇ,
ਹੂੰ ਹੂੰ
ਰਾਈਟ, ਸਿੱਖਸ ਫॉर ਜਸਟਿਸ ਵਾਲਾ ਪੰਨੂ, ਉਹ ਉਹਨਾਂ ਦਾ ਬਸ਼ਿੰਦਾ, ਜੇ ਤੁਸੀਂ ਉਹਨਾਂ ਨੂੰ ਕਰੋਗੇ ਤਾਂ ਉਹਨਾਂ ਨੇ ਫਿਰ ਬਈ ਉਹਨਾਂ ਨੇ ਆਪਣੇ ਕਾਨੂੰਨ ਦੇ ਹਿਸਾਬ ਨਾਲ ਪਹਿਲਾਂ ਕਰਨਾ, ਉਸ ਤੋਂ ਬਾਅਦ ਇੰਟਰਨੈਸ਼ਨਲ ਲਾਅ ਵੀ ਹੈਗਾ ਆ।
ਹੂੰ ਹੂੰ ਹੂੰ
ਪਰ ਇਹ ਨਹੀਂ ਵੀ ਤੁਸੀਂ ਪਹਿਲਾਂ ਹੀ ਜਾ ਕੇ ਅਖੀਰਲੇ ਡੰਡੇ ਨੂੰ ਹੱਥ ਪਾ ਲਓ, ਗੱਲ ਕੋਈ ਹੋਵੇ ਨਾ। ਮੋਦੀ ਹੁਣੀ ਅਖੀਰਲੇ ਡੰਡੇ ਨੂੰ ਹੱਥ ਪਾਉਂਦੇ ਤੇ ਗੱਲ ਕੱਖ ਵੀ ਨਹੀਂ, ਉਹਨਾਂ ਕੋਲ ਸਬੂਤ ਹੈ ਨਹੀਂ।
ਹੂੰ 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 ਹੂੰ
ਜਦ ਹੁਣ ਚੋਰ ਨੇ ਚੋਰੀ ਕੀਤੀ ਹੁਆ, ਉਹ ਕੀ ਸਬੂਤ ਦਊਗਾ ਬਈ?
ਹੂੰ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਦਲਜੀਤ ਜੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਨਾ, ਸੈਂਸਿਬਲ ਤਰੀਕੇ ਦੇ ਨਾਲ ਅਸੀਂ ਅਸੀਂ ਸਮਝਦੇ ਹਾਂ ਵੀ ਜੇ ਅਸੀਂ ਉੱਚੀ ਬੋਲ ਕੇ, ਸਾਡੇ ਬਜ਼ੁਰਗਾਂ ਦਾ ਵੀ ਕੰਮ, ਉੱਚੀ ਬੋਲ ਕੇ ਨਿਆਣੇ ਨੂੰ ਚੁੱਪ ਕਰਾ ਲਵਾਂਗੇ,
ਹੂੰ
ਉਹ ਟਾਈਮ ਗਿਆ।
ਹੂੰ ਹੂੰ
ਹੁਣ ਇਹ ਆ ਕਿ ਤੁਸੀਂ ਉਹਨਾਂ ਨੂੰ ਕਨਵਿੰਸ ਕਰੋ ਵਿਦ ਲੌਜਿਕਸ।
ਹੂੰ ਬਿਲਕੁਲ ਬਿਲਕੁਲ।
ਜਿੰਨਾ ਚਿਰ ਤੁਸੀਂ ਉਹਨਾਂ ਨੂੰ ਲੌਜੀਕਲੀ, ਪ੍ਰੈਕਟੀਕਲੀ ਕਨਵਿੰਸ ਨਹੀਂ ਕਰ ਸਕਦੇ, ਓਨਾ ਚਿਰ ਗੱਲ ਨਹੀਂ ਬਣਨੀ। ਸੋ ਇਹ ਤਾਂ ਹਿੰਦੁਸਤਾਨ ਦੀ ਸਰਕਾਰ ਨੂੰ ਫਾਇਦਾ ਆ ਜੇ ਉਹ ਆਪਣਾ ਆਪ ਇਹ ਕਲੀਅਰ ਕਰ ਲੈਣ ਤੇ ਬਾਹਰਲੇ ਮੁਲਕਾਂ ਤੋਂ ਉਹਨਾਂ ਨੂੰ ਕੁਛ ਨਾ ਕੁਛ ਮਿਲ ਸਕਦਾ। ਜੇ ਨਾ ਕਰਨਗੇ ਨਾ, ਔਰ ਅਸੀਂ ਤਾਂ ਇਹੀ ਕਵਾਂਗੇ ਵੀ ਇਹ ਜਿਹੜੇ ਪੁੱਠੇ ਕੰਮ ਕਰਦੇ ਕਰੀ ਜਾਣ, ਆਪੇ ਛਿੱਤਰ ਖਾਣਗੇ।
ਹੂੰ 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 ਹੂੰ
ਕਿਉਂ ਅਖੀਰ ਨੂੰ ਹੁਣ ਤੁਸੀਂ ਦੇਖੋ ਤਾਂ ਸਹੀ ਵੀ ਪੋਪੂਲੇਸ਼ਨ ਦੇ ਵਿੱਚ ਇਹ ਨੰਬਰ ਵਨ ਹੋ ਗਏ ਆ, ਚਾਈਨਾ ਨੰਬਰ ਟੂ ਹੋ ਗਿਆ।
ਹਾਂ
ਤੇ ਪਹਿਲਾਂ ਨੰਬਰ ਵਨ ਉਹ ਸੀ ਤੇ ਨੰਬਰ ਟੂ ਇਹ ਸੀ, ਰਾਈਟ?
ਹੂੰ
ਉਹਨਾਂ ਦੀ ਜਿਹੜੀ ਦੁਨੀਆ ਦੇ ਵਿੱਚ ਸਭ ਕੁਝ ਵਿਕਦਾ,
ਹੂੰ ਹੂੰ ਹੂੰ
ਇਹ ਉਹਨਾਂ ਤੋਂ ਖਰੀਦਦੇ ਆ।
ਹੂੰ
ਧੂਫ ਵੀ ਉਹਨਾਂ ਦਾ ਉੱਥੋਂ ਆਉਂਦਾ, ਮੂਰਤੀਆਂ ਇਹਨਾਂ ਦੀਆਂ ਉੱਥੋਂ ਆਉਂਦੀਆਂ।
ਚਾਈਨਾ ਤੋਂ। ਹੂੰ
ਅਸੀਂ ਬਲੀਵ ਨਹੀਂ ਕਰਦੇ, ਲੇਕਿਨ ਉਹ ਕਰਦੇ ਆ, ਕਰੀ ਜਾਣ।
ਬਿਲਕੁਲ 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 ਹਾਂ।
ਜੇ ਕੋਈ ਬੇਵਕੂਫੀ ਕਰਦਾ, ਉਹਨੂੰ ਅਸੀਂ ਕਹਿੰਦੇ ਆ ਵੀ ਤੂੰ ਨਾ ਕਰ, ਉਹ ਫੇਰ ਵੀ ਨਹੀਂ ਹਟਦਾ, ਫਿਰ ਫਾਹਾ ਲੈ ਲਵੇ। ਹੁਣ ਅਸੀਂ ਕਾਹਨੂੰ ਕੁਝ ਕਹੀਏ?
ਸਬੰਧ ਕਿਹੋ ਜਿਹੇ ਹੋਣਗੇ? ਅਖੀਰਲਾ ਸਵਾਲ ਹੈ ਮੇਰਾ। ਮੰਨ ਲਓ ਵੀ ਇਹ ਸਾਬਤ ਹੋ ਜਾਂਦਾ ਹੈ, ਕੱਲ੍ਹ ਨੂੰ ਕੈਨੇਡਾ ਵੀ ਕਹਿ ਦਿੰਦਾ, ਅਮਰੀਕਾ ਵੀ ਕਹਿ ਦਿੰਦਾ ਵੀ ਭਾਈ ਇਹ ਗੱਲ ਸਾਬਤ ਹੋ ਚੁੱਕੀ ਹੈ, ਫਿਰ ਇਹ ਸਬੰਧਾਂ ਦਾ ਕੀ ਬਣੇਗਾ?
ਸਬੰਧ ਤਾਂ ਫਿਰ ਉਹਨਾਂ ਦੇ ਆਪਣੇ ਤਰੀਕੇ ਦੇ ਨਾਲ ਹਿੰਦੁਸਤਾਨ ਦੇ ਨਾਲ ਜਿਹੜੀ ਉਹਨਾਂ ਨੂੰ ਨੈਸੈਸਰੀ ਵੀ ਹੋਊਗੀ, ਉਹੀ ਕੰਮ ਕਰਨਗੇ।
ਹੂੰ
ਜਿਹੜਾ ਕਈ ਵਾਰੀ ਆਪਾਂ ਕਹਿ ਦਿੰਦੇ ਯਾਰ ਯਾਰ ਦੋਸਤੀ 'ਚ ਚੱਲ ਕੋਈ ਨਹੀਂ, ਤੂੰ ਥੋੜ੍ਹਾ ਜਿਹਾ ਮਾਲ ਜ਼ਿਆਦਾ ਭੇਜ ਦੇ, ਰੱਖ ਲਵਾਂਗੇ ਅਸੀਂ, ਕਰ ਦੇਵਾਂਗੇ, ਉਹ ਤਾਂ ਨਹੀਂ ਹੋਣਾ।
ਅੱਛਾ।
ਗੱਲ ਇਹ ਆ ਵੀ ਜਿਸ ਵੇਲੇ ਜਿੰਨਾ ਚਿਰ ਘਰ ਦੇ ਵਿੱਚ ਕੋਈ ਡਾਕਾ ਮਾਰਦਾ, ਭਾਵੇਂ ਘਰ ਦਾ ਹੀ ਬੰਦਾ ਚੋਰ ਹੋਵੇ, ਉਹ ਅੱਖਾਂ ਮੀਟ ਕੇ ਬੈਠਾ ਹੁੰਦਾ, ਪਰ ਜਦ ਪਤਾ ਲੱਗ ਜਾਵੇ ਫਿਰ ਉਹਨਾਂ ਤੇ ਅੱਖਾਂ ਖੋਲ੍ਹ ਕੇ ਰੱਖਦਾ।
ਹੂੰ ਹੂੰ ਬਿਲਕੁਲ।
ਜੇ ਨਾ ਖੋਲ੍ਹੇ, ਜੇ ਉਹਨਾਂ ਨੂੰ ਨਾ, ਤਾਂ ਉਹ ਇੱਕ ਵਾਰੀ ਕਰ ਲਓ, ਦੋ ਵਾਰੀ ਕਰ ਲਓ, ਫਿਰ ਉਹਨਾਂ ਦੇ ਮੂੰਹ ਨੂੰ ਖੂਨ ਲੱਗ ਜਾਂਦਾ, ਫਿਰ ਕਰੀ ਜਾਂਦਾ ਨਾ, ਫਿਰ ਉਹ ਛਿੱਤਰ ਫਿਰਦਾ।
ਹੂੰ ਹੂੰ ਹਾਂ ਬਿਲਕੁਲ ਬਿਲਕੁਲ।
ਸੋ ਇਹ ਜਿਹੜੀਆਂ ਚੀਜ਼ਾਂ ਆ, ਇਹ ਇੱਕ ਦੁਨੀਆ ਦੇ ਵਿੱਚ ਜਿਹੜਾ ਕਿ ਹਿੰਦੁਸਤਾਨ ਕਹਿੰਦਾ ਸੀ I am the greatest, I am the biggest democracy in the world and we do everything according to the book, ਉਹ ਮੌਕਾ ਚਲੇ ਗਿਆ।
ਹੂੰ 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 ਹੂੰ
ਹੁਣ ਇਹਨਾਂ ਦੇ ਨਾਲ ਸ਼ੱਕ ਦੀ ਨਿਗਾਹ ਦੇ ਨਾਲ ਦੇਖਣਾ, ਤੇ ਜਦ ਸ਼ੱਕ ਦੀ ਨਿਗਾਹ ਨਾਲ ਆਪਾਂ ਕਿਸੇ ਨੂੰ ਵੀ ਦੇਖਣ ਲੱਗ ਪਈਏ ਤਾਂ ਫਿਰ ਉਹਦੇ ਨਾਲ ਆਪਣੀ ਸਾਂਝ ਨਹੀਂ ਚੱਲਦੀ।
ਹੂੰ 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 ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ ਤੁਹਾਡਾ।
ਦਲਜੀਤ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵਾ ਕਿ ਜਿਹੜਾ ਤੁਸੀਂ ਇਹ ਮੈਨੂੰ ਵੀ ਮੌਕਾ ਦਿੱਤਾ ਤੇ ਆਪਣੇ ਵੱਲੋਂ ਦਿਲੋਂ ਆਪਣੇ ਵੱਲੋਂ ਸਾਰੀ ਗੱਲ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਆ।
ਧੰਨਵਾਦ।
ਅਗਰ ਕੋਈ ਮੈਂ ਗਲਤ ਲਫ਼ਜ਼ ਵਰਤ ਗਿਆ ਹੋਵਾਂ ਤਾਂ ਮੈਂ ਖਿਮਾ ਦਾ ਜਾਚਕ ਹਾਂ। ਇੰਨੇ ਲਫ਼ਜ਼ਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਇਹ ਸਨ ਸਰਦਾਰ ਅਮਰੀਕ ਸਿੰਘ ਜੀ ਸਹੋਤਾ, ਜਿਨ੍ਹਾਂ ਦੇ ਨਾਲ ਅਸੀਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਸ ਵੇਲੇ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ, ਭਾਰਤ ਦੇ ਸਬੰਧ ਕਿਹੋ ਜਿਹੇ ਰਹਿਣਗੇ, ਜੋ ਕਤਲ ਹੋਏ ਨੇ ਉਹ ਕਿਸ ਖਾਤੇ ਦੇ ਵਿੱਚ ਪੈਣਗੇ, ਕੀ ਉਹਦੇ ਨਤੀਜੇ ਨਿਕਲਣਗੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਸ ਕਰਦਾ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਚੜ੍ਹਦੀ ਕਲਾ ਚ ਰਹੋ, ਦੇਖਦੇ ਰਹੋ PRIDE PUNJAB TV.